ਜੀ ਦੋਸਤੋ, ਕਿਵੇਂ ਹੋ? ਤੇ ਅੱਜ ਅਸੀਂ ਤੁਹਾਡੇ ਲੈ ਕੇ ਇੱਕ ਨਵਾਂ ਬਲੌਗ। ਤੇ ਅੱਜ ਦੇ ਬਲੌਗ ਵਿੱਚ ਆਪਾਂ ਆਪਣੇ ਪਿੰਡ ਰੋੜੀ ਹੈਗਾ ਤੀਸਰਾ ਕ੍ਰਿਕਟ ਟੂਰਨਾਮੈਂਟ, ਤੇ ਚਲੋ ਚੱਲਦੇ ਹਾਂ ਆਪਾਂ ਉੱਥੇ, ਨਾਲੇ ਤੁਹਾਨੂੰ ਦਿਖਾਉਣਾ ਹੈ ਮੈਚ ਤੇ ਨਾਲੇ ਅਸੀਂ ਆਪ ਦੇਖਦੇ ਹਾਂ। ਤੇ ਚਲੋ ਕਰਦੇ ਹਾਂ ਆਪਾਂ ਬਲੌਗ ਸਟਾਰਟ, ਤੇ ਤੁਸੀਂ ਬਲੌਗ ਪੂਰਾ ਦੇਖਣਾ। ਚਲੋ ਕਰਦੇ ਹਾਂ ਬਲੌਗ ਸਟਾਰਟ।
ਤੇ ਮੀਆਂ ਪੈਂਦੀ ਬਾਲ, ਮੁੰਡਾ ਤਿਆਰ ਇੱਕ ਵਾਰੀ ਫੇਰ। ਹੁਣੀ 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 ਹੁਣੀ। ਲਓ ਸਾਹਮਣੇ ਛੱਕਾ ਵੱਜ ਗਿਆ ਮੇਰੇ ਵੀਡੀਓ। ਵੱਡਾ ਮੇਲਾ ਖੇਡਿਆ ਜਾ ਰਿਹਾ ਹੈ। ਬਹੁਤ ਵੱਡਾ ਧੰਨਵਾਦ ਸਾਰੇ ਵੀਰਾਂ ਦਾ। ਔਰ ਲੱਖੇ ਬਾਈ ਨੇ ਕਰੇ ਆਓ ਖੇਡਦੇ ਕਰੇ ਮੈਦਾਨ ਦੇ ਅੰਦਰ। ਪੈਂਦੀ ਬਾਲ ਤੇ ਇੱਕ ਵਾਰੀ ਫੇਰ ਉਧਰਲੇ ਪਾਸੇ। ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ, ਸੱਦੀ ਹੋਈ ਮਿੱਤਰਾਂ ਦੀ ਮੈਂ ਪੈਰ ਜੁੱਤੀ ਨਾ ਪਾਵਾਂ। ਚਾਰ ਸਕੋਰ ਜਿਹੜੇ ਕਿਰੇ ਜੁੜ ਗਏ ਮੇਰੇ ਵੀਡੀਓ। ਬਾਲ ਕਰੇ ਪੈਂਦੀ ਆ ਉਧਰਲੇ ਪਾਸੇ। ਆਓ ਲੈਫਟੀ ਫੇਰ ਤਿਆਰ ਹੈ। ਜੇ ਆਹ ਬਾਲ ਤੇ ਲੈਫਟੀ ਫੜ ਲਿਆ ਤੇ ਗੱਲ ਬਣ ਜਾਣੀ ਹੈ, ਨਹੀਂ ਤੇ ਕੱਲੇ ਕੱਲੇ ਨੂੰ ਘਰੇ ਛੱਡ ਕੇ ਆਊਗਾ, ਗੱਲ ਇਹ ਵੀ ਪੱਕੀ ਹੈ। ਬਾਲ ਕਰੇ ਪੈਂਦੀ ਹੈ ਉਧਰਲੇ ਪਾਸੇ, ਬਾਲ ਸਿਰੇ ਦੀ ਮੇਰੇ ਵੀਡੀਓ। ਖਿਡਾਰੀ ਨੇ ਕਿਰੇ ਪਾ ਦਿੱਤੀ ਹੈ। ਖੇਡਦੇ ਮੈਦਾਨ ਦੇ ਅੰਦਰ ਛੱਤਰੀਆਂ ਤੇ ਮੀਆਂ, ਦੋਨੋਂ ਟੀਮਾਂ ਟਾਸ ਕਰ ਲੈਣਗੀਆਂ। ਇਹ ਬੇਨਤੀ ਹੈ ਸਾਡੀ। ਤੇ ਛੱਤਰੀਆਂ ਮੈਚ ਅਗਲਾ ਮੇਰੇ ਮਿੱਤਰੋ। ਲਓ ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ। ਉਹ ਬੱਲੇ ਬੱਲੇ ਬੱਲੇ, ਇੱਕ ਵਾਰੀ ਫੇਰ। ਲਓ ਸਾਹਮਣੇ ਚਾਰ ਸਕੋਰ। ਖੜੋ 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 ਜੀ ਜਲਦੀ ਦੇ ਨਾਲ। ਲਓ ਸਾਹਮਣੇ ਪੈਂਦੀ ਬਾਲ ਤੇ ਮੁੰਡਾ ਖੇਡ ਦੇ ਮੈਦਾਨ ਦੇ ਅੰਦਰ ਤਿਆਰ ਬਰ ਤਿਆਰ ਮੇਰੇ ਮਿੱਤਰੋ। ਮੀਆਂ ਤੇ ਛੱਤਰੀਆਂ ਦੋ ਉੱਪਰ ਜਰਸੀ ਦੇ ਵਿੱਚ ਹੋਣ। ਲਓ ਸਾਹਮਣੇ ਬਾਲ ਕਰੇ ਪੈਂਦੀ ਹੈ, ਮੁੰਡਾ ਤਿਆਰ ਬਰ ਤਿਆਰ ਹੈ ਵੀ ਜਿਹੜੇ ਮੇਰੇ ਮੂੰਹ ਤੇ ਮੇਰੇ ਨੇ। ਲਓ ਸਾਹਮਣੇ ਦੇਖਾਂਗੇ, ਡਰ ਲੱਗਦਾ ਐਸੇ ਯਾਰਾਂ ਤੋਂ ਤੇ ਚਰਚੇ ਕਿਤੇ ਹੋ ਜਾਣਗੇ, ਗੱਲਾਂ ਕਿਤੇ ਲੱਗਣਗੀਆਂ ਟਿਕਾਣੇ। ਸਿੰਗਲ ਸਕੋਰ ਜਿਹੜਾ ਕਿਤੇ ਜੁੜ ਗਿਆ ਮੇਰੇ ਮਿੱਤਰੋ, ਵੀ ਜਿਹੜੇ ਪਹਿਲਾਂ ਸਿਰ ਪਲੋਸਦੇ ਨੇ ਤੇ ਕਰਨ ਦਿਖਾਵਾ ਮੱਲਮਾਂ ਦਾ, ਉਹੀ ਅੱਲੇ ਜ਼ਖਮ ਫਰੋਲਦੇ ਨੇ। ਉਂਝ ਉਮਰਾਂ ਤੋਂ ਵੱਧ ਸਿੱਖਿਆ ਮੈਂ ਯਾਰ ਸਮੇਂ ਦੀਆਂ ਮਾਰਾਂ ਤੋਂ, ਜਿਹੜੇ ਮੇਰੇ ਮੂੰਹ ਤੇ ਮੇਰੇ ਨੇ। ਡਰ ਲੱਗਦਾ ਐਸਿਆਂ ਯਾਰਾਂ ਤੋਂ, ਜਿਹੜੇ ਮੇਰੇ ਮੂੰਹ ਤੇ ਮੇਰੇ ਨੇ। ਡਰ ਲੱਗਦਾ ਐਸਿਆਂ ਯਾਰਾਂ ਤੋਂ। ਬਾਲ ਕਰੇ ਪੈਂਦੀ ਆ, ਮੁੰਡਾ ਫੇਰ ਤਿਆਰ ਬਰ ਤਿਆਰ ਹੈ ਖੇਡਦੇ ਕਿਤੇ ਮੈਦਾਨ ਦੇ ਅੰਦਰ। ਜਿੰਨਾ ਚਿਰ ਆ ਖਿਡਾਰੀ ਪਿੱਚ ਦੇ ਉੱਪਰ ਹੈ, ਮੁੰਡਾ ਦਮ ਰੱਖਦਾ ਟਾਰਗੇਟ ਚੇਸ ਕਰਨਾ। ਪੈਂਦੀ ਬਾਲ ਉਧਰਲੇ ਪਾਸੇ। ਬਾਈ ਜੀ, ਲਾਈਵ ਵਾਲੇ ਬੈਂਚ ਦੇ ਪਿੱਛੇ ਹੋ ਜਾਓ ਵੀਰ ਬਣ ਕੇ। ਜੇ ਬਾਹਰ ਹੋ ਜਾਓ ਤੇ ਉਹਦੇ ਵਰਗੀ ਰੀਸ ਹੀ ਨਹੀਂ, ਤੇ ਬੈਂਚ ਤੋਂ ਪਿੱਛੇ ਹੋ ਜਾਓ।
ਜੇ ਪਹਿਲਾਂ ਵਾਈਡ ਹੋ ਗਈ, ਫਿਰ ਵਾਈਡ ਹੋਊਗੀ ਅੰਪਾਇਰ। ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ। ਲਓ ਸਾਹਮਣੇ 1 2 2 2 2 2 2 2 2 ਜੁੜ ਗਏ ਮੇਰੇ ਵੀਡੀਓ ਖੇਡ ਦੇ ਮੈਦਾਨ ਦੇ ਅੰਦਰ। ਲਓ ਸਾਹਮਣੇ ਆਊਟ ਹੈ ਜੀ ਪਲੇਅਰ। 10 ਰਹਿ ਗਏ, 10 ਰਹਿ ਗਏ। ਪੈਂਦੀ ਬਾਲ ਉਧਰਲੇ ਪਾਸੇ, ਬਾਲ ਸਿਰੇ ਦੀ ਮੇਰੇ ਵੀਰੋ। 10 ਸਕੋਰ ਹਾਲੇ ਵੀ ਮੇਰੇ ਬਾਕੀ ਨੇ ਖੇਡਦੇ ਮੈਦਾਨ ਦੇ ਅੰਦਰ। ਲਓ ਸਾਹਮਣੇ ਬਾਲ ਕਰੇ ਪੈਂਦੀ ਹੈ ਉਧਰਲੇ ਪਾਸੇ। ਉਹ ਬੱਲੇ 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 ਬੱਲੇ, ਰਹਿ ਗਏ ਚਾਰ ਮੇਰੇ ਵੀਰਿਓ। ਅਗਲੀਆਂ ਟੀਮਾਂ ਹੋ ਜਾਓ ਜੀ ਗਰਾਊਂਡ ਦੇ ਲਾਗੇ ਲਾਗੇ ਵੀਰ ਬਣ ਕੇ। ਇਹ ਬੇਨਤੀ ਹੈ, ਮੈਂ ਵੀ ਪਾਲੇ ਅੱਜ ਕੰਮ ਬਹੁਤ ਲੇਟ ਹੋ ਗਿਆ ਵੀਰਿਆ, ਅਗਲੀਆਂ ਟੀਮਾਂ ਨੂੰ ਹੋਰ ਫੋਨ ਕਰਦੇ ਹੁਣ। ਲਓ ਸਾਹਮਣੇ ਜਿੱਤ ਗਈ ਟੀਮ ਖੇਡਦੇ ਕਰੇ ਮੈਦਾਨ ਦੇ ਅੰਦਰ। ਨੌਜਵਾਨ ਕਰੇ ਭਰਿਆ ਹੋਇਆ, ਪੈਂਦੀ ਬਾਲ ਦੇ ਇੱਕ ਵਾਰੀ ਫੇਰ ਉਧਰਲੇ ਪਾਸੇ, ਬਾਲੀ ਹੁੰਦੀ ਹੈ। ਮੀਆਂ ਤੇ ਛਤਰੀਆਂ ਟੌਸ ਕਰੋ ਜੀ ਆਣ ਕੇ। ਮੀਆਂ ਤੇ ਛਤਰੀਆਂ ਟੌਸ ਕਰ ਲੈਣ ਦੋਵੇਂ ਟੀਮਾਂ ਆਣ ਕੇ। ਬੇਨਤੀ ਹੈ, ਜਿਹੜੀ ਟੀਮ ਲੇਟ ਹੋ ਗਈ ਉਹਨੂੰ ਪੈਨਲਟੀ ਲਾਈ ਜਾਊਗੀ। ਬਾਲ ਪਾਉਣ ਲਈ ਕਿਹੜੇ ਬਣੇ ਹੋਏ ਹੈ। ਸਾਹਮਣੇ ਕਰਲੀ ਮੁੰਡਾ ਤਿਆਰ ਬਰ ਤਿਆਰ ਹੈ। 57 ਬਣੇ ਹੈ, 58 ਦਾ ਕਿਰੇ ਟਾਰਗੇਟ ਸੈੱਟ ਹੋਇਆ ਹੈ। ਮੌਸਮ ਠੰਡਾ ਠਾਰ ਮੇਰੇ ਮਿੱਤਰੋ, ਮੈਚ ਚੋਟੀ ਦਾ, ਮੀਆਂ ਦੇ ਛਤਰੀਆਂ ਅਗਲਾ ਮੈਚ ਖੇਡਿਆ ਜਾਣਾ ਹੈ। ਲਓ ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ। ਮੈਨੂੰ ਲੱਗਦਾ ਦੂਜੇ ਰਾਉਂਡ ਦੇਣਗੇ ਕੰਪੀਟੀਸ਼ਨ, ਤੁਹਾਨੂੰ ਚਰਚੇ ਹੋ ਜਾਣਗੇ। ਲਓ ਸਾਹਮਣੇ ਓਨਲੀ ਗੋਲਡ ਹੈ ਵੀ ਅਸੀਂ ਤਜਰਬੇਕਾਰ ਪੁਰਾਣੇ, ਸਾਥੋਂ ਸਿੱਖ ਲੈ ਵੱਲ ਵੇ। ਅਸੀਂ ਤਜਰਬੇਕਾਰ ਪੁਰਾਣੇ, ਸਾਥੋਂ ਸਿੱਖ ਲੈ ਵੱਲ ਵੇ। ਬਾਲ ਕਰੇ ਪੈਂਦੀ ਹੈ ਉਧਰਲੇ ਪਾਸੇ ਇੱਕ ਵਾਰੀ ਫੇਰ। ਓ ਬੱਲੇ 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 ਬੱਲੇ, ਕਿਆ ਬਾਤ ਹੈ। ਨਵਾਂ 9 ਦਿਨ ਤੇ ਪੁਰਾਣਾ 100 ਦਿਨ ਹੋਇਆ ਕਰਦਾ ਹੈ। ਖਿਡਾਰੀ ਉੱਤਰ ਕੇ ਮੋੜ ਦਿੰਦਾ ਹੈ।
ਛਤਰੀਆਂ ਦਾ ਪਲੇਅਰ ਬਈ ਇੱਥੇ ਪਹੁੰਚੇ। ਮੀਆਂ ਤੇ ਛਤਰੀਆਂ ਟੌਸ ਕਰੋ ਜੀ ਆਣ ਕੇ। ਮੀਆਂ ਤੇ ਛਤਰੀਆਂ ਟੌਸ ਕਰ ਲੈਣ ਦੋਵੇਂ ਟੀਮਾਂ ਆਣ ਕੇ, ਬੇਨਤੀ ਹੈ। ਜਿਹੜੀ ਟੀਮ ਲੇਟ ਹੋ ਗਈ, ਉਹਨੂੰ ਪੈਨਲਟੀ ਲਾਈ ਜਾਊਗੀ। ਸਾਹਿਬ ਮਾਨ ਪਾਉਣ ਲਈ ਕਿਹੜੇ ਬਣੇ ਹੋਏ ਹੈ। ਸਾਹਮਣੇ ਕਰਲੀ ਮੁੰਡਾ ਤਿਆਰ ਬਰ ਤਿਆਰ ਹੈ। 57 ਬਣੇ ਹੈ, 58 ਦਾ ਕਿਰੇ ਟਾਰਗੇਟ ਸੈੱਟ ਹੋਇਆ ਹੈ। ਮੌਸਮ ਠੰਡਾ ਠਾਰ ਮੇਰੇ ਮਿੱਤਰੋ, ਮੈਚ ਚੋਟੀ ਦਾ, ਮੀਆਂ ਦੇ ਛਤਰੀਆਂ ਅਗਲਾ ਮੈਚ ਖੇਡਿਆ ਜਾਣਾ ਹੈ। ਲਓ ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ। ਮੈਨੂੰ ਲੱਗਦਾ ਦੂਜੇ ਰਾਉਂਡ ਦੇਣਗੇ ਕੰਪੀਟੀਸ਼ਨ, ਤੁਹਾਨੂੰ ਚਰਚੇ ਹੋ ਜਾਣਗੇ। ਲਓ ਸਾਹਮਣੇ ਓਲਡ is gold ਹੈ ਵੀ ਅਸੀਂ ਤਜਰਬੇਕਾਰ ਪੁਰਾਣੇ, ਸਾਥੋਂ ਸਿੱਖ ਲੈ ਵੱਲ ਵੇ। ਅਸੀਂ ਤਜਰਬੇਕਾਰ ਪੁਰਾਣੇ, ਸਾਥੋਂ ਸਿੱਖ ਲੈ ਵੱਲ ਵੇ। ਬਾਲ ਕਰੇ ਪੈਂਦੀ ਹੈ ਉਧਰਲੇ ਪਾਸੇ ਇੱਕ ਵਾਰੀ ਫੇਰ। ਓ ਬੱਲੇ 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 ਬੱਲੇ, ਕਿਆ ਬਾਤ ਹੈ! ਨਵਾਂ 9 ਦਿਨ ਤੇ ਪੁਰਾਣਾ 100 ਦਿਨ ਹੋਇਆ ਕਰਦਾ ਹੈ। ਖਿਡਾਰੀ ਉੱਤੋਂ ਕੇ ਮੋੜ ਦਿੱਤਾ ਹੈ। ਛਤਰੀਆਂ ਦਾ ਪਲੇਅਰ ਬਈ ਇੱਥੇ ਪਹੁੰਚੇ। ਇਹਦੀ ਨਖੇਹੇ ਵਾਲਾ। ਆਓ ਬੱਲੇ ਬੱਲੇ, ਉਧਰਲੇ ਪਾਸੇ ਚਾਰ ਸਕੋਰ।
10 ਰਹਿ ਗਏ, 10 ਰਹਿ ਗਏ। ਪੈਂਦੀ ਬਾਲ ਉਧਰਲੇ ਪਾਸੇ, ਬਾਲ ਸਿਰੇ ਦੀ ਮੇਰੇ ਵੀਰੋ। 10 ਸਕੋਰ ਹਾਲੇ ਵੀ ਮੇਰੇ ਬਾਕੀ ਨੇ ਖੇਡਦੇ ਮੈਦਾਨ ਦੇ ਅੰਦਰ। ਲਓ ਸਾਹਮਣੇ ਬਾਲ ਕਰੇ ਪੈਂਦੀ ਆ ਉਧਰਲੇ ਪਾਸੇ। ਉਹ ਬੱਲੇ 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 ਬੱਲੇ, ਰਹਿ ਗਏ ਚਾਰ ਮੇਰੇ ਵੀਰਿਓ। ਅਗਲੀਆਂ ਟੀਮਾਂ ਹੋ ਜਾਓ ਜੀ ਗਰਾਊਂਡ ਦੇ ਲਾਗੇ ਲਾਗੇ ਵੀਰ ਬਣ ਕੇ। ਇਹ ਬੇਨਤੀ ਹੈ, ਮੈਂ ਵੀ ਪਾਲੇ ਅੱਜ ਕੰਮ ਬਹੁਤ ਲੇਟ ਹੋ ਗਿਆ ਵੀਰਿਆ, ਅਗਲੀਆਂ ਟੀਮਾਂ ਨੂੰ ਹੋਰ ਫੋਨ ਕਰਦੇ ਹੁਣ। ਲਓ ਸਾਹਮਣੇ ਜਿੱਤ ਗਈ ਟੀਮ ਖੇਡਦੇ ਕਰੇ ਮੈਦਾਨ ਦੇ ਅੰਦਰ। ਤਰੀਆਂ ਤੇ ਮੀਆਂ ਪੈਂਦੀ ਬਾਲ, ਮੁੰਡਾ ਤਿਆਰ ਇੱਕ ਵਾਰੀ ਫੇਰ। ਹੁਣੀ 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 ਹੁਣੀ। ਲਓ ਸਾਹਮਣੇ ਛੱਕਾ ਵੱਜ ਗਿਆ ਮੇਰੇ ਵੀਡੀਓ। ਖੜੋ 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 ਜੀ ਜਲਦੀ ਦੇ ਨਾਲ। ਲਓ ਸਾਹਮਣੇ ਪੈਂਦੀ ਬਾਲ ਤੇ ਮੁੰਡਾ ਖੇਡਦੇ ਮੈਦਾਨ ਦੇ ਅੰਦਰ ਤਿਆਰ ਬਰ ਤਿਆਰ ਮੇਰੇ ਮਿੱਤਰੋ। ਮੀਆਂ ਤੇ ਛਤਰੀਆਂ ਦੋ ਉੱਪਰ ਜਰਸੀ ਦੇ ਵਿੱਚ ਹੋਣ। ਲਓ ਸਾਹਮਣੇ ਬਾਲ ਕਰੇ ਪੈਂਦੀ ਹੈ, ਮੁੰਡਾ ਤਿਆਰ ਬਰ ਤਿਆਰ ਹੈ ਵੀ ਜਿਹੜੇ ਮੇਰੇ ਮੂੰਹ ਤੇ ਮੇਰੇ ਨੇ। ਲਓ ਸਾਹਮਣੇ ਦੇਖਾਂਗੇ, ਡਰ ਲੱਗਦਾ ਐਸੇ ਯਾਰਾਂ ਤੋਂ ਤੇ ਚਰਚੇ ਕਿਤੇ ਹੋ ਜਾਣਗੇ, ਗੱਲਾਂ ਕਿਤੇ ਲੱਗਣਗੀਆਂ ਟਿਕਾਣੇ। ਸਿੰਗਲ ਸਕੋਰ ਜਿਹੜਾ ਕਿਤੇ ਜੁੜ ਗਿਆ ਮੇਰੇ ਮਿੱਤਰੋ, ਵੀ ਜਿਹੜੇ ਪਹਿਲਾਂ ਸਿਰ ਪਲੋਸਦੇ ਨੇ ਤੇ ਕਰਨ ਦਿਖਾਵਾ ਮੱਲਮਾਂ ਦਾ, ਉਹੀ ਅੱਲੇ ਜ਼ਖਮ ਫਰੋਲਦੇ ਨੇ। ਉਂਝ ਉਮਰਾਂ ਤੋਂ ਵੱਧ ਸਿੱਖਿਆ ਮੈਂ ਯਾਰ ਸਮੇਂ ਦੀਆਂ ਮਾਰਾਂ ਤੋਂ, ਜਿਹੜੇ ਮੇਰੇ ਮੂੰਹ ਤੇ ਮੇਰੇ ਨੇ। ਡਰ ਲੱਗਦਾ ਐਸਿਆਂ ਯਾਰਾਂ ਤੋਂ, ਜਿਹੜੇ ਮੇਰੇ ਮੂੰਹ ਤੇ ਮੇਰੇ ਨੇ। ਡਰ ਲੱਗਦਾ ਐਸਿਆਂ ਯਾਰਾਂ ਤੋਂ। ਬਾਲ ਕਰੇ ਪੈਂਦੀ ਆ, ਮੁੰਡਾ ਫੇਰ ਤਿਆਰ ਬਰ ਤਿਆਰ ਹੈ ਖੇਡਦੇ ਕਿਤੇ ਮੈਦਾਨ ਦੇ ਅੰਦਰ। ਜਿੰਨਾ ਚਿਰ ਆ ਖਿਡਾਰੀ ਪਿੱਚ ਦੇ ਉੱਪਰ ਹੈ, ਮੁੰਡਾ ਦਮ ਰੱਖਦਾ ਟਾਰਗੇਟ ਚੇਸ ਕਰਨਾ। ਪੈਂਦੀ ਬਾਲ ਉਧਰਲੇ ਪਾਸੇ। ਬਾਈ ਜੀ, ਲਾਈਵ ਵਾਲੇ ਬੈਂਚ ਦੇ ਪਿੱਛੇ ਹੋ ਜਾਓ ਵੀਰ ਬਣ ਕੇ। ਜੇ ਬਾਹਰ ਹੋ ਜਾਓ ਤੇ ਉਹਦੇ ਵਰਗੀ ਰੀਸ ਹੀ ਨਹੀਂ, ਤੇ ਬੈਂਚ ਤੋਂ ਪਿੱਛੇ ਹੋ ਜਾਓ। ਜੇ ਪਹਿਲਾਂ ਵਾਈਡ ਹੋ ਗਈ, ਫਿਰ ਵਾਈਡ ਹੋ ਗਈ ਅੰਪਾਇਰ। ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ। ਲਓ ਸਾਹਮਣੇ 1 2 2 2 2 2 2 2 2 ਜੁੜ ਗਏ ਮੇਰੇ ਵੀਡੀਓ ਖੇਡ ਦੇ ਮੈਦਾਨ ਦੇ ਅੰਦਰ। ਆਓ ਸਾਹਮਣੇ ਆਊਟ ਹੈ ਜੀ ਪਲੇਅਰ।